ਸਾਈਕਲ ਤੋਂ ਕਾਰ 'ਤੇ ਪਹੁੰਚਣਾ ਬੜਾ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ।
ਉਸ ਤੋਂ ਬਾਅਦ ਫਿਰ ਘਰ ਜਦੋਂ ਲਿਆ ਸੀ, punjabi ਵਿਰਸਾ ਦੋ ਹਜ਼ਾਰ ਪੰਜ ਕੀਤਾ ਸੀ ਮਨਮੋਹਨ ਭਾਜੀ ਹੁਣਾਂ ਨੇ, ਅਤੇ ਕਾਫੀ ਕੈਨੇਡਾ ਅਮਰੀਕਾ ਕੀਤਾ।
ਹੂੰ
ਉਸ ਤੋਂ ਬਾਅਦ ਫਿਰ ਚਲੋ ਰਲ ਮਿਲ ਕੇ ਥੋੜ੍ਹਾ ਬਹੁਤ ਮਨਮੋਹਨ ਭਾਜੀ ਨੇ ਸਾਰਿਆਂ ਨੇ ਸਪੋਰਟ ਕੀਤੀ ਅਤੇ ਫਿਰ ਘਰ ਲਿਆ। ਉਸ ਤੋਂ ਬਾਅਦ ਬਾਬੇ ਦੀ ਕਿਰਪਾ, ਛੱਤ ਸਲਾਮਤ ਰਹੀ ਹੈ ਜੀ।
ਹੂੰ ਹੂੰ ਅੱਛਾ, ਮਨਮੋਹਨ ਵਾਰਿਸ ਜੀ ਨੇ ਤੁਹਾਡੀ ਸਪੋਰਟ ਕੀਤੀ ਸ਼ੁਰੂ ਤੋਂ?
ਬਿਲਕੁਲ ਜੀ ਬਿਲਕੁਲ, ਉਦੋਂ ਅਸੀਂ ਨਾਲ ਸੀਗੇ ਜੁੜੇ ਅਤੇ ਭਾਜੀ ਹੁਣਾਂ ਨੇ, ਮੈਂ ਜਿਵੇਂ ਪਹਿਲਾਂ ਐਲਬਮ ਦਾ ਵੀ ਦੱਸ ਕੇ ਹਟਿਆ ਤੁਹਾਨੂੰ, ਉਦੋਂ ਵੀ ਉਹਨਾਂ ਨੇ ਕੀਤੀ ਸਪੋਰਟ।
ਹੂੰ ਫਿਰ ਆਪਣਾ ਘਰ ਬਣਾਇਆ।
ਬਿਲਕੁਲ ਜੀ।
ਤੇ ਉਹ ਉਹ ਆਪਣੇ ਘਰ 'ਚ ਨੀਂਦ ਤੇ ਰੈਂਟ ਤੇ ਘਰ ਦੇ ਨੀਂਦ 'ਚ ਜ਼ਮੀਨ ਆਸਮਾਨ, ਸਕੂਨ ਭਰੀ ਨੀਂਦ ਆਈ ਹੋਣੀ ਕਿ ਹਾਂ ਮੈਂ ਮੇਰਾ ਆਪਦਾ ਘਰ ਹੈ।
ਬਿਲਕੁਲ ਜੀ, ਸਕੂਨ ਤਾਂ ਹੁੰਦਾ ਹੀ ਆ। ਔਰ ਰੈਂਟ ਜਿਹੜਾ ਆ, ਜਿਹੜੀ ਕਿਸੇ ਦੀ ਚੀਜ਼ ਆ ਨਾ, ਉੱਤੇ ਤੁਸੀਂ ਬਹੁਤਾ ਮਾਣ ਨਹੀਂ ਕਰ ਸਕਦੇ।
ਹਾਂਜੀ। ਹਾਂ।
ਜੇ ਤੁਸੀਂ ਕਿਸੇ ਦੀ ਗੱਡੀ ਲਿਆਏ, ਅਗਲਾ ਅੱਜ ਨਹੀਂ ਕੱਲ੍ਹ ਪਰਸੋਂ ਮੰਗ ਲਏਗਾ, ਪੰਜ ਦਿਨ ਤੋਂ ਬਾਅਦ ਨਹੀਂ ਕੋਈ ਗੱਡੀ ਦੇਣ ਲੱਗਾ।
ਹੂੰ ਹੂੰ।
ਜੇ ਘਰ ਆ ਰੈਂਟ 'ਤੇ ਤਾਂ ਉਹਦਾ ਫਿਰ ਰੈਂਟ ਦਾ ਫਿਕਰ ਰਹਿੰਦਾ।